ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਬੇਅਦਬੀ ਦੀਆਂ ਘਟਨਾਵਾਂ ਲੁਕਣ ਦਾ ਨਾਮ ਨਹੀਂ ਲੈ ਰਹੀਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਫਿਰ ਤੋਂ ਇੱਕ ਘਟਨਾ ਵਾਪਰੀ ਹੈ ਮੁਕੇਰੀਆਂ ਦੇ ਪਿੰਡ ਪੋਟੇ 'ਚ ਵੱਡੀ ਘਟਨਾ ਵਾਪਰੀ ਹੈ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਬੇਅਦਬੀ ਕੀਤੀ ਗਈ ਹੈ ਜਾਣਕਾਰੀ ਅਨੁਸਾਰ ਹੁਸ਼ਿਆਰਪੁਰ ਦੇ ਪਿੰਡ ਪੋਟੇ 'ਚ ਗੁਰੂ ਗ੍ਰੰਥ ਸਾਹਿਬ ਜੀ ਦੇ ਦੋ ਅੰਗਾਂ ਨੂੰ ਪਾੜਨ ਦਾ ਮਾਮਲਾ ਸਾਹਮਣੇ ਆਇਆ ਹੈ ਜਾਣਕਾਰੀ ਦਿੰਦੇ ਹੋਏ ਗੁਰਦੁਆਰਾ ਸਾਹਿਬ ਦੇ ਮੁਖੀ ਨੇ ਦੱਸਿਆ ਕਿ ਕਿਸੇ ਨੇ ਤੇਜ਼ ਧਾਰ ਬਲੇਡ ਦੇ ਨਾਲ ਇਹ ਹਰਕਤ ਕੀਤੀ ਹੈ ਇਸ ਸੰਬੰਧੀ ਮੁਕੇਰੀਆ ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕਰਕੇ ਕਾਰਵਾਈ ਕਰਨ ਦੀ ਗੱਲ ਆਖੀ ਗਈ ਹੈ ਸਾਨੂੰ ਅੱਜ ਸਵੇਰੇ ਹੀ ਸੂਚਨਾ ਮਿਲੀ ਸੀ ਅਸੀਂ ਪਿੰਡ ਕੋਤਾ ਆਏ ਹਾਂ ਔਰ ਸ਼੍ਰੀ ਗੁਰੂ ਅਰਬਿੰਦ ਸਾਹਿਬ ਗੁਰਦੁਆਰਾ ਸਾਹਿਬ ਜਿੱਥੇ ਸ਼੍ਰੀ ਗੁਰੂ ਜਨ ਸਾਹਿਬ ਜੀ ਸ਼ੋਗਤ ਨੇ ਉਹਨਾਂ ਦੇ ਅੰਗਰਾਂ ਦੇ ਨਾਲ ਕੁਝ ਬੇੜਬੀ ਹੋਈ ਹੈ ਜਿਸ ਦੀ ਅਸੀਂ ਹਰ ਅੰਗਲ ਤੋਂ ਪੜਤਾਲ ਕਰ ਰਹੇ ਹਾਂ ਫਿਲਹਾਲ ਇਹਦਾ ਮਦਈ ਦੇ ਦੱਸਣ ਦੇ ਮੁਤਾਬਕ ਇਹਰਾ ਅਜੇ ਪਤਾ ਨਹੀਂ ਲੱਗਾ ਕਿ ਕਦੋਂ ਦੀ ਜਿਹੜੀ ਇਹ ਕਾਰਵਾਈ ਹੋਈ ਹੈ ਕਦੋਂ ਦੀ ਵੇਰਵੀ ਹੋਈ ਹੈ ਅਸੀਂ ਹਰ ਐਂਗਲ ਤੋਂ ਇਹਨੂੰ ਵੈਰੀਫਾਈ ਕਰਾਂਗੇ ਇਨਵੈਸਟਿਗੇਟ ਕਰਾਂਗੇ ਔਰ ਜੋ ਵੀ ਅਚਬੰਦੀ ਅਗਲੀ ਕਾਨੂੰਨੀ ਕਾਰਵਾਈ ਹੈ ਉਹ ਕਰਾਂਗੇ ਅਸੀਂ ਜੇ ਸ਼੍ਰੀ ਗੁਰਗ੍ਰੰਦ ਸਾਹਿਬ ਜੀ ਦੇ ਫਾਲਸ ਰੂਪ ਦੇ ਜਿਹੜੇ ਕਿੰਨੇ ਕ ਕੁੱਲੇ ਜਿਹੜੇ ਪੰਨੇ ਜਿਹੜੇ ਅੰਡਰ ਕੀਤੇ ਨੇ ਇਹ ਦੋ ਪੰਨੇ ਨੇ ਇੱਕ ਦੇ ਇੱਕ ਸ਼੍ਰੀ ਗੁਰਗ੍ਰੰਦ ਸਾਹਿਬ ਜੀ ਦੇ ਔਰ ਦੂਸਰੇ ਦੇ ਕਰੀਬ 14-15 ਪੰਨੇ ਆ ਸਰ ਕੋ ਸিসিਟੀਵੀ ਫੋਟੋ ਦੇ ਸਾਹਮਣੇ ਆਈ ਇਹਨਾਂ ਦੀ ਅਸੀਂ ਸਾਰਾ ਅਜੇ अर्ਲੀ ਸਟੇਜ ਹੈਗੀ ਆ ਤਾਂ ਅਸੀਂ ਸਾਰੇ ਇਸ ਪਿੰਡ ਦੇ ਵਿੱਚ ਵੇਖ ਰਹੇ ਆ ਸਿਸਟੀਵੀ ਕੈਮਰੇ ਲੱਗੇ ਜਿੱਥੇ ਵੀ ਲੱਗੇ ਨੇ ਚੈੱਕ ਕਰ ਰਹੇ ਆ ਚੱਕਾਦਨ ਤੋਂ ਬਾਅਦ ਅਸੀਂ ਤੁਹਾਨੂੰ ਦੱਸਾਂਗੇ ਗੁਰਦੁਆਰਾ ਸਾਹਿਬ ਦੇ ਵਿੱਚ ਲੱਗੇ ਹੋਏ ਗੁਰਦੁਆਰਾ ਸਾਹਿਬ ਦੇ ਵਿੱਚ ਫਿਲਹਾਲ ਇਹਨਾਂ ਨੇ ਕੈਮਰੇ ਨਹੀਂ ਸੀ ਲੱਗੇ ਹੋਏ ਜਿਸ ਕਰਕੇ ਅਸੀਂ ਜਿਹੜੇ ਸਰਾਊਂਡਿੰਗ ਏਰੀਆ ਦੇ ਵਿੱਚ ਕੈਮਰੇ ਨੇ ਉਹ ਜ਼ਰੂਰ ਵੈਰੀਫਾਈ ਕਰ ਰਹੇ ਆ ਸਾਡੀ ਟੀਮਾਂ